ਹੈਗਾ। ਔਰ ਇੱਕ ਹੁਣ ਹੋਰ ਜਿਹੜੀ ਚੀਜ਼ ਆ, ਇੱਕ ਹੋਰ ਖਬਰ ਜਿਹੜੀ ਸਾਂਝੀ ਕਰਨਾ ਚਾਹੁੰਦਾ ਮੈਂ ਤੁਹਾਡੇ ਨਾਲ, ਜਿਹੜੀ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਹੀ ਸਾਹਮਣੇ ਆ ਰਹੀ ਸੀਗੀ ਕਿ ਜਿਹੜੇ ਸਾਡੇ ਇੰਟਰਨੈਸ਼ਨਲ ਡਰਾਈਵਰਸ ਹੈਗੇ ਆ B1 visa ਵਾਲੇ, ਜਿਹੜੇ ਕਿ ਚਾਹੇ ਉਹ ਮੈਕਸੀਕੋ ਚੋਂ US ਚ ਆਉਂਦੇ ਆ, ਚਾਹੇ ਕੈਨੇਡਾ ਚੋਂ US ਚ ਆਉਂਦੇ ਆ, ਉਹ ਇਲੀਗਲੀ ਜਿਹੜੇ ਲੋਡਸ ਹੈਗੇ ਆ ਉਹ US ਦੇ ਵਿੱਚ ਕਰਦੇ ਹੈਗੇ ਵਿਦਇਨ US।
ਕੰਮ ਕਰੀ ਜਾ ਰਹੇ ਆ।
ਸੋ ਉਹਨਾਂ ਦੇ ਲਈ ਮੈਂ ਦੱਸ ਦਿਆਂ ਕਿ ਇਹ ਵੀ ਆਵਾਜ਼ ਜਿਹੜੀ ਆ ਆਲਰੇਡੀ ਚੱਲ ਰਹੀ ਹੈਗੀ ਆ ਇਸ ਵੇਲੇ ਕਿ ਜਿਹੜੀ ਲਾਅ ਐਨਫੋਰਸਮੈਂਟ ਨੂੰ ਕਿਹਾ ਜਾ ਰਿਹਾ ਕਿ ਉਹਨਾਂ ਦੇ ਉੱਤੇ ਪੂਰਾ ਜਿਹੜਾ ਸ਼ਿਕੰਜਾ ਕੱਸੋ, ਕਿਉਂਕਿ ਮੈਨੂੰ ਸੁਣਨ 'ਚ ਇਹ ਆਇਆ ਸੀਗਾ ਕਿ ਕੈਨੇਡਾ ਦੇ ਵਿੱਚੋਂ ਕਈ ਡਰਾਈਵਰ ਜਿਹੜੇ ਆ ਉੱਧਰੋਂ ਉਹ ਭੇਜ ਦਿੰਦੇ ਕੰਪਨੀ ਵਾਲੇ, 2-2 ਮਹੀਨੇ, ਮਹੀਨਾ ਮਹੀਨਾ ਇੱਧਰ ਹੀ ਉਹ ਕੰਮ ਕਰਦੇ ਰਹਿੰਦੇ ਆ।
ਅੱਛਾ, ਥੋੜਾ ਐਕਸਪਲੇਨ ਕਰਿਓ ਵੀ ਰਾਈਟ now law ਕੀ ਆ, ਜਿਹੜਾ ਬਾਹਰੋਂ ਆਇਆ ਆ ਉਹ ਇੰਟਰ ਅਮਰੀਕਾ ਜਿਹੜਾ ਲੋਡ ਨਹੀਂ ਕਰ ਸਕਦਾ ਜਾਂ ਸਿਰਫ ਉਹ ਇੰਟਰਨੈਸ਼ਨਲ ਲੋਡ ਹੀ ਕਰ ਸਕਦੇ ਆ, ਤੇ ਕਿੱਦਾਂ ਇਸ ਦੇ ਉਲਟ, ਲਾਅ ਦੇ ਉਲਟ ਕਿੱਦਾਂ ਕੰਮ ਕਿੱਦਾਂ ਚੱਲ ਰਿਹਾ, ਥੋੜਾ ਐਕਸਪਲੇਨ ਕਰਿਓ।
ਦੇਖੋ, ਜਿਹੜਾ ਲਾਅ ਹੈਗਾ ਉਹ ਇਹ ਕਹਿੰਦਾ ਹੈਗਾ ਕਿ ਜਿਹੜਾ ਕੈਨੇਡੀਅਨ ਡਰਾਈਵਰ ਜਾਂ ਮੈਕਸੀਕਨ ਡਰਾਈਵਰ ਹੈਗਾ, ਉਹ ਮੈਕਸੀਕਨ ਡਰਾਈਵਰ ਦਾ ਤਾਂ ਪਹਿਲਾਂ ਸਿਰਫ ਲਿਮਿਟ ਸੀਗੀ ਕਿ ਉਹ ਬਾਰਡਰ ਤੋਂ ਕੁਛ ਮੀਲ ਅੰਦਰ ਆ ਸਕਦਾ ਤੇ ਉਸ ਤੋਂ ਅੱਗੇ ਅਮਰੀਕਨ ਡਰਾਈਵਰ ਲੈ ਕੇ ਜਾਊਗਾ, ਲੇਕਿਨ ਇਹ ਪਿਛਲੇ ਵਰਿਆਂ ਦੇ ਵਿੱਚ ਇਹਨੂੰ ਓਪਨ ਕਰ ਦਿੱਤਾ ਗਿਆ। ਸੋ ਜਿਹੜਾ ਮੈਕਸੀਕਨ ਡਰਾਈਵਰ ਹੈਗਾ ਜਾਂ ਕੈਨੇਡੀਅਨ ਡਰਾਈਵਰ ਹੈਗਾ, ਉਹ ਆਪਣੇ ਕੰਟਰੀ ਚੋਂ ਲੋਡ ਲੈ ਕੇ ਅਮਰੀਕਾ ਆ ਸਕਦਾ, ਅਮਰੀਕਾ ਲੋਡ ਡ੍ਰੌਪ ਕਰ ਸਕਦਾ, ਠੀਕ ਆ।
ਠੀਕ ਹੈ।
ਡ੍ਰੌਪ ਕਰਨ ਤੋਂ ਬਾਅਦ ਅਮਰੀਕਾ ਤੋਂ ਲੋਡ ਚੱਕ ਕੇ ਉਹ ਵਾਪਸ ਆਪਣੇ ਕੰਟਰੀ ਆਫ origin ਨੂੰ ਜਾ ਸਕਦਾ, ਠੀਕ ਆ।
ਠੀਕ।
ਉਹ ਕਿਤੇ ਰਾਹ ਦੇ ਵਿੱਚ ਲਾਹ ਨਹੀਂ ਸਕਦਾ, ਚੱਕ ਨਹੀਂ ਸਕਦਾ, ਉਹ ਪਿਕਅਪ ਵੀ ਨਹੀਂ ਕਰ ਸਕਦਾ, ਉਹ ਸਿਰਫ ਤੇ ਸਿਰਫ ਲੋਡ ਚੱਕ ਕੇ ਵਾਪਸ ਆਪਣੇ ਕੰਟਰੀ ਆਫ origin ਨੂੰ ਜਾਣਾ ਉਹਨੇ, ਠੀਕ ਹੈ, ਜਿੱਥੋਂ ਆਇਆ।
ਵਾਪਸ ਉੱਥੇ ਉਸੇ ਮੁਲਕ ਜਾਣਾ, ਠੀਕ ਹੈ।
ਹਾਂਜੀ, ਜਿਹੜਾ ਲੋਡ ਹੈਗਾ, ਮੰਨ ਲਓ ਕਿ ਕੋਈ ਵੈਂਕੂਵਰ ਤੋਂ ਲੋਡ ਲੈ ਕੇ ਆਇਆ ਹੈਗਾ, ਉਹ ਸਲੀਨਸ ਡ੍ਰੌਪ ਕਰਦਾ, ਉਹ ਸਲੀਨਸ ਤੋਂ ਲੋਡ ਚੱਕ ਕੇ ਫਲੋਰੀਡਾ ਨਹੀਂ ਜਾ ਸਕਦਾ, ਉਹ ਸਲੀਨਸ ਤੋਂ ਲੋਡ ਚੱਕ ਕੇ ਫ੍ਰਿਜ਼ਨੋ ਨਹੀਂ ਆ ਸਕਦਾ।
ਕੈਨੇਡਾ ਹੀ ਜਾਣਾ।
ਮਤਲਬ ਕਿ ਉਹ ਸਲੀਨਸ ਤੋਂ ਵਾਪਸ ਲੋਡ ਚੱਕ ਕੇ ਵਾਪਸ ਵੈਂਕੂਵਰ ਜਾਊਗਾ, ਟੋਰਾਂਟੋ ਜਾਊਗਾ, ਕਿਤੇ ਵੀ ਵਾਪਸ ਕੈਨੇਡਾ ਜਾਊਗਾ, ਇੱਥੇ ਲੋਕਲ ਲੋਡ ਨਹੀਂ ਕਰ ਸਕਦਾ ਹੈ।
ਤੇ ਚੱਕਣਾ ਵੀ ਸਲੀਨਸ ਤੋਂ ਹੀ ਪੈਣਾ ਜਾਂ ਰਾਹ ਚੋਂ ਵੀ ਕਿਤੋਂ ਚੱਕਿਆ ਜਾ
ਨਹੀਂ, ਚੱਕ ਕਿਤੇ ਵੀ ਚੱਕ ਸਕਦੇ ਆ, ਮਤਲਬ ਉਹ LA ਤੋਂ ਜਾ ਕੇ ਚੁੱਕ ਸਕਦੇ।
ਪਰ ਇੱਕ ਹੀ ਪਿਕਅਪ ਆ ਜਿਹੜੀ ਜਿੱਥੋਂ ਸਟਾਰਟ ਹੁੰਦਾ।
ਹਾਂਜੀ, ਉਹ ਵਾਪਸ ਉਹਨੂੰ ਵਾਪਸ ਉਧਰ ਹੀ ਆਪਣੇ ਕੰਟਰੀ ਆਫ origin ਜਾਣਾ ਪਊਗਾ। ਹੁਣ ਪ੍ਰੋਬਲਮ ਇਹ ਆ ਰਹੀ ਆ ਕਿ ਕਾਫੀ ਸਾਡੇ ਜਿਹੜੇ ਇੱਥੇ ਟਰੱਕਿੰਗ ਇੰਡਸਟਰੀ ਦੇ ਵਿੱਚ ਹੈਗੇ ਆਪਣੇ ਫਰੈਂਡਸ ਹੈਗੇ ਟਰੱਕਿੰਗ ਵਾਲੇ, ਉਹ ਕਹਿ ਰਹੇ ਆ ਕਿ ਉਹਨਾਂ ਦੇ ਲੋਡਸ ਜਿਹੜੇ ਆ, ਜਿਹੜੇ ਜਿੱਦਾਂ ਕਿ ਵਿਦਇਨ US load ਜਿਹੜਾ 8000 ਦਾ ਲੋਡ ਆ, ਉਹ ਕੈਨੇਡੀਅਨ ਟਰੱਕਰ ਜਿਹੜਾ ਆ ਉਹ 6000 ਦਾ ਲਾਈ ਜਾਂਦਾ ਆ।
ਮੈਕਸੀਕੋ ਵਾਲੇ 1500 ਦਾ ਲਾਈ ਜਾਂਦੇ ਆ।
ਉਹ 15, ਉਹ ਨਹੀਂ, 1500 ਤੋਂ ਮਹੀਨੇ ਦਾ ਕੰਮ ਕਰਦੇ ਆ ਭਾਜੀ, ਉਹਨਾਂ ਦੀ ਤਨਖਾਹ 1500 ਆ।
ਅੱਛਾ, ਹਾਂਜੀ, ਹਾਂਜੀ।
ਸੋ ਜਿਹੜਾ ਹੁਣ 6000 ਦਾ ਲੋਡ ਲਾ ਰਿਹਾ, ਠੀਕ ਆ ਨਾ, ਉਹਦੇ ਵਿੱਚ ਕੀ ਆ ਕਿ ਉਹ ਕੀ ਕਰਦੇ ਆ ਕਿ ਜਿਹੜਾ ਬਿੱਲ ਆਫ ਲੇਡਿੰਗ ਆ, ਜਿਹੜਾ ਇੱਥੇ ਬਿੱਲ ਆਫ ਲੇਡਿੰਗ ਦਿੱਤਾ ਗਿਆ, ਉਹ ਬਿੱਲ ਆਫ ਲੇਡਿੰਗ ਤੇ ਸ਼ੋਅ ਕਰਦਾ ਜੀ ਇਹ ਵਾਪਸ ਕੈਨੇਡਾ ਜਾ ਰਿਹਾ।
ਪਰ ਉਹ ਕੈਨੇਡਾ ਵਾਪਸ ਨਹੀਂ ਜਾਂਦਾ, ਠੀਕ ਹੈ ਨਾ?
ਓਕੇ। ਅੱਛਾ ਜੀ।
ਉਹ ਮੰਨ ਲਓ ਕਿ ਸਲੀਨਸ ਤੋਂ ਚੱਕ ਕੇ ਉਹ ਮਿਸ਼ੀਗਨ ਉਤਾਰ ਦਿੰਦਾ, ਮਿਸ਼ੀਗਨ ਉਤਾਰ ਕੇ ਉਹ ਖਾਲੀ ਕੈਨੇਡਾ ਵਾਪਸ ਚਲਾ ਜਾਂਦਾ, ਠੀਕ ਹੈ ਨਾ?
ਹੂੰ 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 ਹੂੰ।
ਜਾਂ ਵਿਦ ਇਨ US ਉਹ ਬਾਰ-ਬਾਰ ਲੋਡ ਚੱਕ ਕੇ ਕੰਮ ਕਰਦਾ ਰਹਿੰਦਾ। ਹੁਣ ਜਿਹੜਾ ਸ਼ਿਪਰ ਆ, ਮੈਂ ਇਸ ਮਾਮਲੇ ਦੇ ਵਿੱਚ ਜਿਹੜੀ ਇਹ ਚੀਜ਼ ਆ, ਇਹ ਸ਼ਿਪਰ ਦੇ ਉੱਤੇ ਵੀ ਇਹ ਚੀਜ਼ ਆ, ਇਹ ਆਉਂਦੀ ਆ ਕਿ ਸ਼ਿਪਰ ਕਿੱਦਾਂ ਇਦਾਂ ਵਿਦਆਊਟ ਨੋਇੰਗ ਕਿੱਦਾਂ ਇਦਾਂ ਕਰ ਸਕਦਾ ਹੈਗਾ, ਕਿਉਂਕਿ ਸ਼ਿਪਰ ਇਹ ਤਾਂ ਕਰ ਰਿਹਾ ਕਿਉਂਕਿ ਉਹਨੂੰ $2000 ਪਰ ਲੋਡ ਬਚ ਰਿਹਾ ਹੈਗਾ, ਉਹ ਤਾਂ ਕਰ ਰਿਹਾ ਹੈਗਾ।
ਬਚ ਰਿਹਾ ਹੈ।
ਉਹ ਕਹਿੰਦਾ ਮੇਰੀ ਮਜਬੂਰੀ ਆ। ਹੁਣ ਮਜਬੂਰੀ ਉਹਦੀ ਆ। ਇਹ ਇਸ ਵੇਲੇ ਜਿਹੜਾ ਹਿਸਾਬ ਕਿਤਾਬ ਆ ਰਿਹਾ, 25% ਦੇ ਕਰੀਬ ਜਿਹੜੇ ਫਰੇਟ ਹੈਗਾ ਵਿਦ ਇਨ US ਜਿਹੜਾ ਆ, ਐਕਚੁਅਲੀ ਫੋਰਨ ਡਰਾਈਵਰਸ ਵੱਲੋਂ ਕੀਤਾ ਜਾ ਰਿਹਾ।
25%?
25% ਦੇ ਕਰੀਬ ਜਿਹੜਾ ਕੰਮ।
ਫਿਰ ਇੱਥੇ ਵਾਲੇ ਡਰਾਈਵਰਾਂ ਨੇ ਤਾਂ ਰੋਣਾ ਹੀ ਆ ਨਾ ਫਿਰ ਤਾਂ।
ਹਾਂ, ਸੋ ਇਹ ਵੀ ਜਿਹੜੀ ਚੀਜ਼ ਆ, ਇਸ ਵੇਲੇ ਜਿਹੜੀ ਵਾਸ਼ਿੰਗਟਨ DC ਦੇ ਗਲਿਆਰਿਆਂ ਦੇ ਵਿੱਚ ਇਹ ਆਵਾਜ਼ ਬਹੁਤ ਉੱਠ ਰਹੀ ਹੈਗੀ ਆ ਕਿ ਜਿਹੜੇ ਇੱਕ ਆਰਟੀਕਲ ਵੀ ਮੈਂ ਪੜ੍ਹ ਰਿਹਾ ਸੀਗਾ ਹੁਣੇ, ਉਹ ਵੀ ਜਿਹੜਾ ਆ ਕਿ "Illegal use of foreign drivers undercut US industry, stakeholder says." ਸੋ ਇਹ ਜਿਹੜੀ ਚੀਜ਼ ਆ, ਇਹ ਵੀ ਮਤਲਬ ਕਿ ਲਾਈਟ 'ਚ ਆ ਰਹੀ ਆ। ਸੋ ਇਸ ਚੀਜ਼ ਦੇ ਉੱਤੇ ਵੀ ਜਿਹੜਾ ਧਿਆਨ ਆ, ਉਹ ਪੈ ਗਿਆ ਹੈਗਾ ਹੁਣ। ਸੋ ਹੋਪਫੁਲੀ ਆਉਣ ਵਾਲੇ ਸਮਿਆਂ ਦੇ ਵਿੱਚ ਇਹਦੇ ਉੱਤੇ ਵੀ ਜਿਹੜਾ ਆ, ਇਹ ਜਿਵੇਂ ਕਿ ਦੂਸਰੇ ਹੋਰ ਚੀਜ਼ਾਂ ਦੇ ਉੱਤੇ ਕੰਮ ਹੋ ਰਿਹਾ ਹੈਗਾ, ਜਿਹਦੇ ਡਰਾਈਵਰ ਲਾਇਸੈਂਸ ਦੇ ਉੱਤੇ ਹੋ ਰਿਹਾ, ਡਰਾਈਵਰਸ ਤੇ ਹੋ ਰਿਹਾ, ਇਦਾਂ ਹੀ ਜਿਹੜਾ ਇਹਦੇ ਉੱਤੇ ਵੀ ਕੰਮ ਜਿਹੜਾ ਉਹ ਜਲਦੀ ਹੋਣ ਜਾ ਰਿਹਾ।
ਜੀ, ਕਾਲ ਕਰ ਸਕਦੇ ਹੋ ਸਰੋਤਿਓ, ਨੰਬਰ ਹੈ 408 272 5200, 4082725200। ਦੇਖੋ, ਇਹ ਮਸਲਾ ਹਰਜੋਤ ਜੀ, ਰਮਨ ਜੀ, ਇਹ ਸਿੱਧਾ Immigration ਦੇ ਨਾਲ ਜੋੜ ਲੈਣਾ ਇਹਨਾਂ ਨੇ।
ਹਾਂਜੀ।
ਇਲੀਗਲ ਯੂਜ਼ ਆਫ ਤੁਹਾਡਾ B1 visa ਉਹਨਾਂ ਨੇ ਕਹਿਣਾ ਆ, ਤੇ ਫਿਰ ਇੱਕ ਵਾਰੀ ਤੇ ਚਲੋ ਦੋ ਚਾਰ ਲੋਡ ਤੁਸੀਂ ਲਾ ਲਓਗੇ, ਬਾਅਦ 'ਚ ਅਗਲੀ ਵਾਰੀ ਜਦੋਂ ਆਉਂਗੇ, ਅਗਲਿਆਂ ਨੂੰ ਪਤਾ ਲੱਗ ਜਾਂਦਾ ਆ, ਤਾਂ ਫਿਰ ਅਗਲੇ ਪੱਕਾ ਜਿਹੜਾ ਉਹ ਠੱਪਾ ਜਿਹੜਾ ਉਹ ਲਾ ਸਕਦੇ ਆ।
ਰਾਜਕਰਨ, ਰਾਜਕਰਨ, ਇਹ ਵੀ ਆ, ਬਹੁਤ ਸਾਡੇ ਕੈਨੇਡੀਅਨ ਜਿਹੜੇ ਡਰਾਈਵਰਸ ਹੈਗੇ ਆ, ਉਹਨਾਂ ਦੀ ਕਾਲ ਵੀ ਆਉਂਦੀ ਹੈਗੀ ਸਾਨੂੰ ਕਿ ਕੰਪਨੀਆਂ ਫੋਰਸ ਕਰਦੀਆਂ ਹੈਗੀਆਂ ਉੱਧਰੋਂ ਬੈਠੀਆਂ ਵੀ ਤੁਸੀਂ ਇੱਧਰ ਕੰਮ ਕਰੋ, ਕੰਪਨੀਆਂ ਜਿਹੜੀਆਂ ਪੁਸ਼ ਕਰਦੀਆਂ ਹੈਗੀਆਂ।
ਜੀ।
ਦੇਖੋ, ਮੈਂ ਇਹ ਗੱਲ ਕਹਿਣਾ ਕਿ ਜਦੋਂ ਜਿਹੜੀ ਮਸਲੇ ਦੇ ਵਿੱਚ ਡਰਾਈਵਰ ਦੇ ਸਿਰ ਦੇ ਉੱਤੇ ਤਲਵਾਰ ਲਟਕਦੀ ਆ, ਉਹਦੇ ਤੇ ਆਉਣੀ ਆ, ਉਹਦਾ ਭਵਿੱਖ ਬਰਬਾਦ ਹੋਣਾ ਆ, ਉੱਥੇ ਤੁਸੀਂ ਇਹੋ ਜਿਹੀ ਕੰਪਨੀ ਦੇ ਖੜ ਸਕਦੇ ਖਿਲਾਫ। ਉਹੋ ਜਿਹੀ ਕੰਪਨੀ ਦੇ ਨਾਲ ਕੰਮ ਕਰਨ ਦਾ ਕੋਈ ਮਤਲਬ ਨਹੀਂ ਬਣਦਾ ਜਿਹੜੀ ਕਿ ਤੁਹਾਡਾ ਭਵਿੱਖ ਖਰਾਬ ਕਰਨ ਤੇ ਤੁਲੀ ਹੋਈ ਆ ਆਪਣੇ ਕੁਝ ਲੋਡਾਂ ਦੇ ਪਿੱਛੇ। ਸੋ ਮੇਰੇ ਖਿਆਲ ਦੇ ਵਿੱਚ ਇਹ ਚੀਜ਼ ਜਿਹੜੀ ਆ, ਡਰਾਈਵਰ ਵੀ ਇਸ ਚੀਜ਼ ਤੋਂ ਤੰਗ ਹੈਗੇ ਆ ਕਾਫੀ, ਕਈ ਡਰਾਈਵਰ ਵੀ ਤੰਗ ਆ, ਪਰ ਮੇਰੇ ਖਿਆਲ ਦੇ ਵਿੱਚ ਸ਼ਾਇਦ ਕੰਪਨੀਆਂ ਉਹਨਾਂ ਨੂੰ ਕੁਝ ਐਕਸਟਰਾ ਮਨੀ ਵੀ ਪੇ ਕਰਦੀਆਂ ਹੈਗੀਆਂ ਜਦੋਂ ਵਿਦਇਨ US load ਕਰਦੇ ਹੈਗੇ ਆ।
ਹੂੰ ਹੂੰ
ਸੋ ਜਿਹੜਾ ਤੁਣਕਾ ਦੋਨੋਂ ਪਾਸਿਓਂ ਵੱਜਦਾ ਹੈਗਾ। ਸੋ ਇਸ ਕਰਕੇ ਜਿਹੜੀ ਇਹ ਚੀਜ਼ ਹੈਗੀ ਆ, ਇਹ ਕਾਫੀ ਡੇਂਜਰਸ ਹੈਗੀ ਆ ਐਸ ਫਾਰ ਐਜ਼ ਜਿਹੜੇ ਬਾਹਰੋਂ ਡਰਾਈਵਰ ਆਉਂਦੇ ਆ, ਉਹਨਾਂ ਦੇ ਲਈ ਪ੍ਰੋਬੇਬਲੀ ਟੁਮਾਰੋ ਉਹ ਪਰਮਾਨੈਂਟਲੀ ਬੈਨ ਹੋ ਸਕਦੇ ਆ ਯੂਐਸ ਦੇ ਵਿੱਚ। ਬਹੁਤ ਚੀਜ਼ਾਂ ਹੋ ਸਕਦੀਆਂ Immigration ਦੇ ਵਿੱਚ, ਇਸ ਵੇਲੇ ਬੜਾ ਕੁਝ ਜਿਹੜਾ ਆ ਉਹ ਵਾਪਰ ਸਕਦਾ।
ਜੀ
ਬਿਲਕੁਲ, ਆਪਾਂ ਦੇਖਿਆ H1B ਵੀਜ਼ੇ 'ਚ ਪਿੱਛੇ ਕਿੱਦਾਂ ਦੀਆਂ ਐਗਜ਼ਾਮਪਲਸ ਆਈਆਂ ਵੀ ਜਿਹੜੇ ਕੰਮ ਲਈ ਉਹਨਾਂ ਨੂੰ ਹਾਇਰ ਕੀਤਾ ਆ, ਇੱਕ ਬੇ ਏਰੀਏ ਤੋਂ ਸੀ ਤੇ ਉਹਨਾਂ ਦੇ ਘਰ ਦੀ ਉਹਦੀ ਵਾਈਫ ਜਿਹੜੀ ਸੀ ਉਹ ਫੂਡ ਵੇਚਦੀ ਸੀ ਬਣਾ ਕੇ, ਤੇ ਉਹਨਾਂ ਦੇ ਕਿਸੇ ਨੇ ਦੱਸਤਾ ਤੇ ਫਿਰ ਉਹਨਾਂ ਦੇ ਵੀਜ਼ਾ ਵੀ ਜਿਹੜਾ ਪਿਕਅਪ ਉਹਨਾਂ ਨੇ ਰਿਵੋਕ ਕਰ ਦਿੱਤਾ, ਹਨਾ। ਸੋ ਐਕਚੁਅਲੀ ਜਦੋਂ ਜਦੋਂ ਇਨਫੋਰਸ ਕਰਨ ਲੱਗ ਪਏ ਤੇ ਇਹ ਹੁਣ ਹੋਣਾ ਹੀ ਹੈ ਇਨਫੋਰਸ ਤਾਂ
ਯਾ, ਬਿਲਕੁਲ।
ਇਹ ਫਰੇਟਵੇਜ਼ ਨੇ ਵੀ ਮੈਨੂੰ ਲੱਗਦਾ ਕਾਫੀ ਵੱਡਾ ਆਰਟੀਕਲ ਇਸ ਦੇ ਉੱਤੇ ਜਿਹੜਾ ਉਹ illegal use of foreign drivers ਜਿਹੜਾ
ਜੋ ਕੁਝ ਚੱਲ ਰਿਹਾ।
ਹਾਂਜੀ।
ਉਹਨਾਂ ਨੇ ਜਿਹੜਾ
ਮਈ 8 ਅੱਜ ਦਾ ਹੀ ਆਰਟੀਕਲ ਆ ਉਹਨਾਂ ਦਾ ਜੀ।
ਅੱਜ ਦਾ ਆਰਟੀਕਲ।
ਹਾਂਜੀ, ਸੋ।